ਤੇ ਇੱਕ ਨਵੀਂ ਸਵੇਰ ਦੇ ਨਾਲ ਇੱਕ ਨਵਾਂ ਬਲੌਗ ਲੈ ਕੇ ਹਾਜ਼ਰ ਹਾਂ। ਦਾ ਮਤਲਬ ਕਿ ਸਾਡਾ ਇੰਡੀਆ ਬਹੁਤ ਸੋਹਣਾ ਆ। ਤੇ ਦੇਖੋ, ਬਿਊਟੀ ਤਾਂ ਅੱਜ ਵੀ ਬਹੁਤ ਆ ਇੰਡੀਆ ਦੇ ਕੋਲ, ਬਹੁਤ ਜ਼ਿਆਦਾ ਬਿਊਟੀ ਆ ਭਾਜੀ। ਅਸੀਂ ਐਵੇਂ ਬਾਹਰਲੇ ਦੇਸ਼ਾਂ ਦੀਆਂ ਤਾਰੀਫਾਂ ਕਰਦੇ ਰਹਿੰਦੇ ਆ। ਬਹੁਤ ਰੀਜ਼ਨੇਬਲ ਰੇਟ ਦੇ ਵਿੱਚ ਮੈਨੂੰ ਇਹ ਰੂਮ ਮਿਲਿਆ ਆ, ਬਿਲਕੁਲ।
आपसे मिलके बहुत अच्छा लगा।
Thank you, thank you, thank you very much.
और आपकी नेचर बहुत अच्छे है, आपका बहुत अच्छा लगा।
Thank you. Thank you brother, thank you.
Okay sir.
Reckong Peo ਨੂੰ ਕਰਨ ਲੱਗੇ ਆ ਬਾਏ ਬਾਏ। ਵਿਊ ਤੇ ਇੱਧਰ ਹੈਗਾ ਕਿੰਨਰ ਕੈਲਾਸ਼। ਇਹ ਕੁਛ ਹੈਗਾ ਇੱਥੇ ਦੇ ਰਸਤਿਆਂ ਦਾ ਨਜ਼ਾਰਾ। ਓਏ ਹੋਏ ਹੋਏ ਹੋਏ, ਸਾਡਾ ਇੰਡੀਆ ਕਿਹੜੀ ਚੀਜ਼ ਨਾਲੋਂ ਘੱਟ ਆ? ਸਾਨੂੰ ਲੱਗਦਾ ਕਿਸੇ ਐਂਗਲ ਨਾਲੋਂ ਘੱਟ ਆ? ਐਕਚੁਅਲ ਦੇ ਵਿੱਚ ਸਾਡੇ ਕੋਲ ਟਾਈਮ ਹੀ ਨਹੀਂ ਯਾਰ ਇੰਡੀਆ ਘੁੰਮਣ ਦਾ। ਇੱਕ ਸਾਧੂ ਆ ਜਿਹੜਾ 500 ਸਾਲ ਤੱਕ ਸਾਲ ਹੋ ਗਏ ਆ, ਉਹ ਨਾ ਸਮਾਧੀ 'ਚ ਲੀਨ ਆ। ਤੁਹਾਡਾ ਵੀਰਾ ਸੋਲੋ ਟਰੈਵਲਰ, ਕੱਲਾ, ਵਨ ਮੈਨ ਆਰਮੀ ਆ। ਇਸ ਤੋਂ ਅੱਗੇ 1.5 ਕਿਲੋਮੀਟਰ ਤੇ ਪੰਪ ਆ ਤੇ ਲਾਸਟ ਪੰਪ ਉਹੀ ਆ ਪੂਹ ਦਾ, ਤੇ ਉਸ ਤੋਂ ਅੱਗੇ ਕੋਈ ਪੰਪ ਨਹੀਂ ਹੈਗਾ।
Great Telecast channel को सब्सक्राइब करें।
की स्माइल बहुत अच्छी ਹੈ ਜੀ।
Thank you.
Good morning, ਕੀ ਹਾਲ ਆ ਸਾਰਿਆਂ ਦਾ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਇੱਕ ਨਵੀਂ ਸਵੇਰ ਦੇ ਨਾਲ ਇੱਕ ਨਵਾਂ ਬਲੌਗ ਲੈ ਕੇ ਹਾਜ਼ਰ ਹਾਂ। ਤੇ ਕਲਪਾ ਯੁਰੰਗੀ ਰਾਤੀ ਇੱਥੇ ਰੁਕੇ ਸੀਗੇ ਤੇ ਇਹ ਹੋਟਲ ਆ ਭਰਾ ਦਾ ਪਾਲਮੋ, ਪਾਲਮੋ ਹੋਮ ਸਟੇ, ਤੇ ਨਵਾਂ ਬਣਿਆ ਆ ਤੇ ਆਪਣੇ ਨਾਂ ਤੇ ਆ। ਯਾਰ ਤੁਹਾਡੇ ਦਾ ਨਾਂ, ਭਰਾ ਤੁਹਾਡੇ ਦਾ ਨਾਂ ਹਰਪਾਲ, ਨਿਕਨੇਮ ਪਾਲ, ਤੇ ਇਹਨਾਂ ਨੇ ਮੇਰੇ ਨਾਂ ਤੇ ਰੱਖ ਦਿੱਤਾ ਪਾਲ, ਰਾਈਟ? ਤੇ ਬਹੁਤ ਵਧੀਆ ਮੇਰੇ ਭਰਾ, ਤੇ ਰੀਜ਼ਨੇਬਲ ਰੇਟ ਦੇ ਵਿੱਚ ਮੈਨੂੰ ਇਹ ਰੂਮ ਮਿਲਿਆ ਆ। ਬਿਲਕੁਲ, ਪਹਿਲਾਂ ਰੂਮ ਦਿਖਾਉਂਦੇ ਤੁਹਾਨੂੰ, ਆਜੋ ਤੇ ਚੈੱਕ ਕਰੋ। ਲਗਜ਼ਰੀ ਪਨ ਹੁੰਦਾ ਤੁਸੀਂ ਜਦੋਂ ਇੱਥੇ ਆਉਂਦੇ ਆ ਨਾ। ਬਾਕੀ ਤੁਹਾਨੂੰ ਪੂਰਾ ਇੱਥੇ ਦਾ ਮੈਂ ਐਡਰੈਸ ਵੀ ਦਊਂਗਾ ਨਾ, ਤੇ ਕੈਟਲ ਵਗੈਰਾ ਵੀ ਤੁਹਾਨੂੰ ਦਿੱਤੀ ਆ, ਮਿੰਨੀ ਕਿਚਨ ਬਣਾਤੀ ਆ ਤੁਹਾਨੂੰ ਅੰਦਰ ਹੀ ਨਾ, ਤੇ ਵਾਸ਼ਰੂਮ ਵਗੈਰਾ ਵੀ ਦੀ ਬੈਸਟ ਹੈ ਨਾ, ਤੇ ਵਧੀਆ ਬਣਿਆ ਹੈ ਨਾ, ਗੁੱਡ ਹੈ ਨਾ। ਤੇ ਆ ਲਓ, ਹੈਗਾ ਇਹ ਗੈਸਟ ਹਾਊਸ ਆ। ਯੈਸ, ਗੈਸਟ ਹਾਊਸ ਆ, ਪਰ ਮੈਨੂੰ ਕਿਸੇ ਐਂਗਲ ਤੋਂ ਲੱਗਾ ਨਹੀਂ ਵੀ ਇਹ ਗੈਸਟ ਹਾਊਸ ਆ ਜਾਂ ਹੋਮ ਸਟੇ ਆ, ਰਾਈਟ? ਤੇ ਇਹ ਇਹਨਾਂ ਦੀ ਕਿਚਨ ਆ ਤੇ ਬਹੁਤ ਵਧੀਆ। ਇੱਥੇ ਵੀ ਇਹਨਾਂ ਨੇ ਫਰਨੀਚਰ ਘੈਂਟ ਘੈਂਟ ਲਿਆ ਕੇ ਰੱਖਿਆ ਆ, ਇਹ ਦੇਖੋ, ਰਾਈਟ? ਤੇ ਕਿਚਨ ਵੀ ਬੜੀ ਸਾਫ ਸੁਥਰੀ ਆ। ਤੇ ਇਹ ਇੱਥੇ ਦੇ ਓਨਰ ਤੇ ਉਹ क्या नाम है भाई साहब?
जी। ओमी ठाकुर जी।
ओमी ठाकुर जी।
हाँ जी, हाँ कोई बात नहीं।
तो बैठो प्लीज। ਬੈਠੋ। ਤੇ ਇਹ ਹੈਗੇ ਆਪਣੇ ਓਮੀ ਠਾਕੁਰ ਜੀ। ਤੇ ओमी जी, कैसा लगा?
बहुत अच्छा लगा सर, बहुत अच्छा। आपसे मिलके बहुत अच्छा लगा।
Thank you, thank you, thank you very much.
और आपकी नेचर बहुत अच्छे है, आपका बहुत अच्छा लगा।
Thank you. Thank you brother, thank you.
Okay sir.
तो इसका प्रॉपर एड्रेस बता दो, है ना?
जी।
सर, ये मेरा रिकांग पीओ और kalpa के बीच में है। रिकांग पीओ यहाँ 3.5 किलोमीटर नीचे है और kalpa 3.5 kilometre ऊपर है। ये पड़ता है यूरंगी गांव पे। kalpa का एक गांव है यूरंगी।
ਯੂਰੰਗੀ।
जी, वहाँ पड़ता है सर।
ਬੜੇ ਰੀਜ਼ਨੇਬਲ ਰੇਟ ਤੇ ਅਗਰ ਤੁਸੀਂ kalpa ਸਾਈਡ ਆਉਂਦੇ ਆ, ਸੁਸਾਈਡ ਪੁਆਇੰਟ ਦੇਖਣ ਆਉਂਦੇ ਆ, ਤੇ ਤੁਹਾਨੂੰ ਰਾਹ ਦੇ ਵਿੱਚ ਇਹ ਮਿਲ ਜਾਣਗੇ।
बहुत पीसफुल जगह है।
ਪੀਸਫੁਲ ਔਰ ਨਵਾਂ ਹੋਟਲ ਆ ਯਾਰ। ਟੱਚਵੁੱਡ, ਮੈਂ ਮਤਲਬ ਰਾਹ 'ਚ ਵੀ ਰੁਕਦਾ ਹੁੰਦਾ ਨਾ ਕਿਤੇ ਕਿਤੇ, ਕਿਤੇ ਕਿਤੇ ਹੋਟਲ 'ਚ ਰੁਕਦਾ, ਅਦਰਵਾਈਜ਼ ਤਾਂ ਮੈਂ ਗੱਡੀ 'ਚ ਰੁਕਦਾ, ਤੁਹਾਨੂੰ ਪਤਾ ਹੈ ਨਾ। ਤੇ ਕੱਲ ਥੱਕ ਜ਼ਿਆਦਾ ਹੋ ਗਿਆ ਸੀਗਾ ਤੇ ਮੈਂ ਕਿਹਾ ਹੁਣ ਆਪ ਰੋਡ ਖਾਣਾ ਖੁਣਾ ਕੀ ਬਣਾਉਣਾ, ਇਸ ਲਈ ਹੋਟਲ ਆ ਗਿਆ ਸੀਗਾ ਨਾ। ਹੋਟਲ ਹੀ ਕਹਿ ਸਕਦੇ ਵੈਸੇ, ਇਹਨਾਂ ਨੇ ਹੋਮ ਸਟੇ ਕਹਿੰਦੇ ਤੁਸੀਂ?
Home stay sir, home
but hotel ਨਾਲੋਂ ਘੱਟ ਵੀ ਨਹੀਂ ਹੈ, ਘੱਟ ਵੀ ਨਹੀਂ ਹੈ ਨਾ।
ਅੱਛਾ ਜੀ।
ਤੇ ਚਲੋ, ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ। ਨੈਕਸਟ ਟਾਈਮ ਆਵਾਂਗੇ, ਇਹਨੂੰ ਹੋਰ ਵੱਡਾ ਕਰ ਦਿਓ।
ठीक है सर, धन्यवाद।
ਰਾਈਟ? तो अपना नंबर बता दो।
सर, मेरा नंबर है 94594 24610।
या Okay, good.
जी, ये मेरा नंबर है sir.
Okay, good good.
Okay sir.
तो एक बात और, बैठो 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 बैठो। अगर कोई बंदा मेरा नाम लेके आ गया तो डिस्काउंट मिल जाएगा थोड़ा बहुत?
बिल्कुल सर, बिल्कुल। मेरा वैसे आपको पता ही है रूम का रेट कितना है और मैं बिल्कुल जेन्युइन रेट में दे देता हूँ।
अगर उसने बता दिया भाई हरपाल सिंह ने बताया था या Great Telecast से देख के आया था।
बिल्कुल सर, आपने भेज देना, आपके रेफरेंस में कोई हो जाएगा, सब हो जाएगा।
Thank you Bhai, thank you. आपका।
Okay sir.
ਅੱਛਾ, ਮੈਨੂੰ ਵੀ ਬਹੁਤ ਬਹੁਤ ਰੀਜ਼ਨੇਬਲ ਰੇਟ ਤੇ ਮਿਲਿਆ ਨਾ।
ਜੀ, ਜੀ, ਜੀ।
ਤੇ ਤੁਸੀਂ ਆਓ, ਬਾਈ ਨਾਲ ਗੱਲਬਾਤ ਕਰੋ ਤੇ ਸੁਭਾਅ ਬਹੁਤ ਚੰਗਾ ਹੈ, ਓਨਰ ਆ। ਤੇ ਕਿਸੇ ਐਂਗਲ ਤੋਂ ਲੱਗਦਾ ਨਹੀਂ ਭਰਾਵਾ, ਐਨ ਮਤਲਬ ਡਾਊਨ ਟੂ ਅਰਥ ਬੰਦਾ ਹੈ ਨਾ। ਤੇ ਬਹੁਤ ਵਧੀਆ ਲੱਗਾ। ਤੇ ਹੁਣ ਅਗਲਾ ਆਪਾਂ ਸਫ਼ਰ ਸ਼ੁਰੂ ਹੋਣ ਲੱਗਾ ਸਾਡਾ ਤੇ ਹੁਣ ਰੁਕਾਂਗੇ ਆਪਾਂ ਸਪੀਲੋ।
स्पीलो। ब्रेकफास्ट के लिए।
ਬ੍ਰੇਕਫਾਸਟ ਕੇ ਲਈ। तो मिलते हैं ਜੀ। ਲਓ ਜੀ, ਹੁਣ ਆਪਾਂ ਰਿਕੋਂਗ ਪੀਓ ਨੂੰ ਕਰਨ ਲੱਗੇ ਹਾਂ ਬਾਏ ਬਾਏ ਤੇ ਚੱਲੇ ਹਾਂ ਹੁਣ ਆਪਾਂ kaza ਵਾਲੇ ਰੋਡ ਦੇ ਉੱਤੇ। ਤੇ ਬਹੁਤ ਕੁਛ ਆ ਉੱਥੇ ਵੀ ਦੇਖਣ ਨੂੰ ਤੇ ਉਹ ਵੀ ਆਪਾਂ ਦੇਖਾਂਗੇ ਤੇ ਤੁਹਾਨੂੰ ਵੀ ਦਿਖਾਵਾਂਗੇ। ਤੇ ਇਹ ਕੁਛ ਇਦਾਂ ਦਾ ਵਿਊ ਹੈ ਇੱਥੇ ਦਾ ਰਿਕੋਂਗ ਪੀਓ, ਤੇ ਨਾਮ ਵੀ ਬੜਾ ਡਿਫਰੈਂਟ ਆ ਤੇ ਏਰੀਆ ਵੀ ਬਹੁਤ ਡਿਫਰੈਂਟ ਆ ਨਾ। ਇਸ ਤੋਂ ਅੱਗੇ ਜਾ ਕੇ kalpa, kalpa ਤੋਂ ਅੱਗੇ ਆਉਂਦਾ ਫਿਰ ਜਾ ਕੇ ਸੁਸਾਈਡ ਪੁਆਇੰਟ। ਤੇ ਇਹ ਇੱਥੇ ਕੁਛ ਵਿਊ ਤੇ ਇੱਧਰ ਹੈਗਾ ਕਿੰਨਰ ਕੈਲਾਸ਼। ਤੇ ਕਿੰਨਰ ਕੈਲਾਸ਼ ਦੀ ਯਾਤਰਾ ਵੀ ਇੱਥੋਂ ਸਟਾਰਟ ਹੁੰਦੀ ਆ ਅਗਸਤ ਵਿੱਚ ਨਾ, ਤੇ ਬਹੁਤ ਸੰਗਤ ਆਉਂਦੀ ਆ। ਤੇ 15 ਅਗਸਤ ਹੈ ਨਾ, चलो बट अच्छा, इसके बारे में थोड़ा बता सकते हो?
जी, बोला।
जी जी जी।
ठाकुर सैनी हमारे ये क्या नाम, किन्नौर के ये क्या बोलते हैं, विधायक।
विधायक थे।
विधायक थे पहले।
Okay, good good. ठीक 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 ठीक। चलो, बहुत बढ़िया एरिया आपका जी, आनंद आ गया।
आनंद आ गया।
ਯੈਸ, ਓਕੇ ਜੀ। Good good. ਇਹ ਕੁਛ ਹੈਗਾ ਇੱਥੇ ਦੇ ਰਸਤਿਆਂ ਦਾ ਨਜ਼ਾਰਾ। ਓਏ ਹੋਏ ਹੋਏ ਹੋਏ, क्या बात है भाई साहब, ਓ ਅਮੇਜ਼ਿੰਗ। ਵਾਓ।
ਲਓ ਜੀ, ਇਹ ਹੈ ਜੀ ਇੱਥੇ ਦਾ ਐਡਵੈਂਚਰ kaza ਰੋਡ ਦਾ, ਕਾਜ਼ੇ ਵਾਲੇ ਦਾ। ਤੇ ਪਹਿਲੀ ਵਾਰੀ ਐਕਸਪਲੋਰ ਕਰ ਰਹੇ ਆ ਇਸ ਰੋਡ ਨੂੰ, ਆਨੰਦ ਆ ਰਿਹਾ ਫੁੱਲ ਬਾਬਿਓ। ਬਈ ਸੱਚ ਪਾਸ ਵੀ ਦੇਖਿਆ, ਲੇਹ ਲਦਾਖ ਵੀ ਦੇਖਿਆ, ਕਿਸ਼ਤਵਾੜ ਵੀ ਦੇਖਿਆ, ਗੁਲਾਬਗੜ੍ਹ ਵੀ ਦੇਖਿਆ, ਪਰ ਜਿਹੜਾ ਇਹ ਰੋਡ ਆ ਨਾ, ਓਏ ਹੋਏ, ਕਿਆ ਹੀ ਬਾਤਾਂ ਯਾਰ। ਬਾਕੀ ਤੁਸੀਂ ਆਪ ਹੀ ਦੇਖ ਲਓ, ਦੱਸਣ ਦੀ ਜ਼ਿਆਦਾ ਲੋੜ ਨਹੀਂ। ਓ ਮਾਈ ਗੌਡ, ਕਿਆ ਬਾਤ ਹੈ। ਔਰ ਸਭ ਤੋਂ ਵੱਡੀ ਗੱਲ, ਤੁਹਾਡਾ ਭਰਾ ਸੋਲੋ ਟਰੈਵਲਰ, ਸੋਲੋ ਕੱਲਾ, ਤੇ ਇਹਨਾਂ ਰੋਡਾਂ ਦੇ ਉੱਤੇ ਪੰਜਾਬ ਤੋਂ 1000 ਕਿਲੋਮੀਟਰ ਤਕਰੀਬਨ 1000 ਕੁ ਬਣ ਹੀ ਜਾਂਦਾ, 800-900 ਬਣ ਜਾਣਾ ਇੱਥੇ ਤੱਕ ਨਾ। ਤੇ ਇਦਾਂ ਦੇ ਰਸਤਿਆਂ ਦੇ ਉੱਤੇ ਤੇ ਇਹ ਕਹਿ ਲਓ ਵੀ ਤੁਹਾਡੇ ਜਿਹੜੇ ਹਨਾ ਗੁੱਡ ਵਿਸ਼ਿਸ ਆ, ਉਹਦੇ ਕਰਕੇ ਹੀ ਹੌਸਲੇ ਮਿਲਦੇ ਆ ਇਹਨਾਂ ਰੋਡਾਂ ਤੇ ਆਉਣ ਨੂੰ ਨਾ। ਤੇ thank you ਤੁਹਾਡਾ ਅਗੇਨ ਤੇ 10,000 ਦੀ YouTube family ਬਣਾਉਣ ਲਈ। ਤੇ ਇਹ ਤੁਹਾਡੇ ਲਈ ਆ ਜੀ ਇਹ ਟ੍ਰਿਪ ਜਿਹੜਾ ਨਾ, ਜਿਹੜੇ ਮੇਰੇ ਖਾਸ ਵਿਊਵਰ ਆ, ਯੂਟਿਊਬਰ ਆ, ਮੇਰੇ ਭਰਾ, ਭੈਣ ਭਰਾ ਮੇਰੇ। ਤੇ ਚੈੱਕ ਕਰੋ ਲੱਗ ਕਿਦਾਂ ਦਾ ਰਿਹਾ ਏਰੀਆ। ਚੈੱਕ ਕਰਕੇ ਦੱਸਣਾ ਵੀ ਤੁਹਾਨੂੰ ਕਿਹੋ ਜਿਹੇ ਲੱਗਦੇ ਪਏ ਵਿਊ ਇਹ। ਜਿੱਥੇ ਤੱਕ ਧੌਣ ਘੁੰਮਦੀ ਆ, ਉੱਥੇ ਤੱਕ ਪਹਾੜ ਹੀ ਪਹਾੜ ਆ। ਤੇ ਕਿਹੋ ਜਿਹੀ ਲੱਗ ਰਹੀ ਹੈ ਵੀਡੀਓ, ਜਰੂਰ ਦੱਸਿਓ ਕਮੈਂਟ ਬਾਕਸ ਦੇ ਵਿੱਚ। ਤੇ ਇਦਾਂ ਦੇ ਘੈਂਟ ਘੈਂਟ ਹੋਰ ਵਿਊ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ, Great Telecast ਯਾ। ਤੇ ਮੈਂ ਹਰਪਾਲ, ਜਿਹੜੇ ਮੇਰੇ ਨਵੇਂ ਸਬਸਕ੍ਰਾਈਬਰ ਉਹਨਾਂ ਨੂੰ ਦੱਸ ਦਵਾਂ, ਤੇ Great Telecast ਮੇਰਾ ਚੈਨਲ। ਤੇ ਭਰਾ ਤੁਹਾਡਾ ਚੱਲਦਾ ਅੱਜ ਕੱਲ ਇਕੱਲਾ ਹੀ, ਸੋਲੋ ਟਰੈਵਲਰ। ਗੱਡੀ 'ਚ ਬਣਾਇਆ ਹੋਇਆ ਬੈੱਡ, ਹੋਟਲ 'ਚ ਵੀ ਰਹਿ ਲਈਦਾ ਆ ਤੇ ਗੱਡੀ 'ਚ ਵੀ ਰਹਿ ਲਈਦਾ ਆ। ਜਿੱਦਾਂ ਦਾ ਹੋਵੇ ਟਾਈਮ, ਉਸ ਹਿਸਾਬ ਨਾਲ ਆਪਾਂ ਐਡਜਸਟ ਕਰ ਲਈਦਾ। ਨਾਲ ਆਪਾਂ ਆਪਣੇ ਗੈਸ ਚੁੱਲ੍ਹੇ ਵੀ ਰੱਖੇ ਆ, ਮੈਗੀ ਵੀ ਆ, ਸਭ ਕੁਝ ਆ ਜੀ। ਜਿੱਥੇ ਰੁਕਣਾ ਪੈ ਜਾਵੇ ਆਪਾਂ ਰੋਕ ਸਕਦੇ ਆ, ਠੀਕ ਆ ਜੀ। ਤੇ ਲਓ ਮਾਣੋ ਆਨੰਦ ਇਹਨਾਂ ਚੀਜ਼ਾਂ ਦਾ। ਤੇ Do you know, do you know, ਮੈਂ ਤੇਰਾ ਨਾਂ ਲਿਖਾਇਆ ਗੁੱਟ ਤੇ। Do you know, <laughs> do you know, ਮੈਂ ਤੈਨੂੰ ਕਿੰਨਾ ਪਿਆਰ ਕਰਦਾ। ਵਾਹ, ਨੇਚਰ, ਨੇਚਰ ਦੀ ਗੱਲ ਕਰ ਰਹੇ ਭਾਜੀ, ਕਿਤੇ ਹੋਰ ਦੀ ਨਹੀਂ ਕਰ ਰਹੇ। ਕਹਿੰਦਾ, do you know, ਮੈਂ ਤੈਨੂੰ ਕਿੰਨਾ ਪਿਆਰ ਕਰਦਾ। ਇਹ ਪਿਆਰ ਹੀ ਜਿਹੜਾ ਖਿੱਚ ਕੇ ਲਿਆਉਂਦਾ ਜੀ ਨਾ ਰੋਡਾਂ ਦੇ ਉੱਤੇ। ਆਹਾ, ਕਿਆ ਨਸ਼ਾ ਹੈ ਜੀ, ਨਸ਼ਾ। ਜਿੱਦਾਂ ਚਿੱਟੇ ਵਾਲੇ ਨੂੰ ਚਿੱਟੇ ਦਾ ਨਸ਼ਾ ਹੁੰਦਾ, ਇਹ ਵੀ ਨਸ਼ਾ ਹੀ ਆ ਸਾਲਾ ਇੱਕ, ਹੈਨਾ? ਇਹ ਦੇਖਿਓ। ਦੇਖੋ ਜੀ, ਆਪਾਂ ਕੋਈ ਵਿਊ ਛੱਡਣਾ ਨਹੀਂ ਹੈਗਾ ਇੱਥੇ ਦਾ। ਆਹ ਕਰੋ ਚੈੱਕ, ਕਿਹੋ ਜਿਹਾ ਲੱਗਾ ਵਿਊ? ਉਹ ਉੱਥੇ ਜਾਣਾ ਆਪਾਂ, ਉਹ ਰੋਡ ਦੇ ਉੱਤੇ। ਉਹ ਦੇਖੋ ਥੱਲੇ ਕਿੱਦਾਂ ਖੁਰ ਗਿਆ ਰੋਡ ਸਾਰਾ ਨਾ। ਉਹ ਜਗ੍ਹਾ ਤੇ ਜਾਣਾ ਤੁਸੀਂ ਦੂਸਰੀ ਸਾਈਡ, ਉਹ ਘੁੰਮ ਕੇ ਨਾ। ਵਾਹ। ਇਹ ਹੈ ਜੀ kaza. ਪਹਾੜ ਵੀ ਕਾਲੇ ਰੰਗ ਦੇ ਪਹਾੜ ਆ ਇੱਧਰ ਨਾ। ਜਿੱਦਾਂ ਲੇਹ ਦੇ ਵਿੱਚ ਰੰਗ ਬਰੰਗੇ ਪਹਾੜ ਆ, ਇੱਧਰ ਜ਼ਿਆਦਾ ਕਾਲੇ ਕਾਲੇ ਪਹਾੜ ਆ, ਚਟਾਨਾਂ ਜ਼ਿਆਦਾ ਆ ਤੇ ਸੋਹਣੇ ਵੀ ਲੱਗਦੇ ਆ, ਪਰ ਇਹ ਪੱਥਰ ਵੀ ਬਹੁਤ ਡਿੱਗਦੇ ਆ ਉੱਪਰੋਂ ਨਾ। ਤੇ ਜਦੋਂ ਪਾਣੀ ਮਾੜਾ ਮੋਟਾ ਮੀਂਹ ਪੈ ਜਾਂਦਾ ਆ, ਫੇਰ ਵੀ ਪੱਥਰ ਬਹੁਤ ਡਿੱਗਦੇ ਆ ਰੋਡ ਦੇ ਉੱਤੇ ਨਾ। ਇਸ ਕਰਕੇ ਜਦੋਂ ਵੀ ਚੱਲਣਾ ਹੈ ਰੋਡ ਦੇ ਉੱਤੇ, ਥੋੜਾ ਜਿਹਾ ਧਿਆਨ ਨਾਲ ਚੱਲਣਾ ਆ। ਬਾਕੀ ਮਹਾਰਾਜ ਦਾ ਓਟ ਆਸਰਾ ਲੈ ਕੇ ਚੱਲਣਾ ਜੀ, ਤਾਂ ਉਹਨਾਂ ਦਾ ਓਟ ਆਸਰਾ ਚਾਹੀਦਾ ਆ, ਸੱਚੇ ਪਾਤਸ਼ਾਹ ਦਾ। ਤੇ ਬਾਕੀ ਦੇਖੋ, ਹੁਣ ਆਪਾਂ ਰੁਕਣਾ ਇੱਥੇ ਪੂ, ਰਾਈਟ, ਤੇ ਉੱਥੇ ਖਾਵਾਂਗੇ ਰੋਟੀ ਤੇ ਉਸ ਤੋਂ ਬਾਅਦ ਫਿਰ ਅਗਲਾ ਸਫ਼ਰ ਸ਼ੁਰੂ ਕਰਾਂਗੇ। ਇੱਕ ਇੱਥੇ ਹੈਗੀ ਆ ਮੰਮੀ, ਇਹ ਹੈ ਇੱਕ ਸਾਧੂ ਆ ਜਿਹੜਾ 500 ਸਾਲ ਤੱਕ ਸਾਲ ਹੋ ਗਏ ਆ, ਉਹ ਨਾ ਸਮਾਧੀ 'ਚ ਲੀਨ ਆ। ਯੈਸ, 500 ਸਾਲ ਹੋ ਗਏ ਆ ਤੇ ਉਹ ਲੋਕੀ ਉਹਨੂੰ ਦੇਖਣ ਜਾਂਦੇ ਆ। ਆਪਾਂ ਵੀ ਉਹਨੂੰ ਦੇਖਾਂਗੇ ਅੱਜ ਨਾ, ਦੇਖ ਕੇ ਆਵਾਂਗੇ ਤੇ ਸ਼ੂਟ ਕਰਾਂਗੇ। ਉਹਦੇ ਕਹਿੰਦੇ ਨਹੁੰ ਵੀ ਵੱਧਦੇ ਆ, ਉਹਦੇ ਦੰਦ ਵੀ ਵੱਧਦੇ ਆ। ਯਾ, ਤੇ ਦੇਖਣ ਨੂੰ ਉਹ ਜਿੱਦਾਂ ਮੰਮੀ ਨਹੀਂ ਹੁੰਦੀ ਇੱਕ, ਜਿੱਦਾਂ ਮਿਸਰ ਦੇ ਵਿੱਚ ਮੰਮੀਆਂ, ਉਦਾਂ ਆ ਉਹ ਨਾ। ਤੇ ਉਹ ਜਿੱਦਾਂ ਯੋਗ ਸਾਧਨਾ ਤੇ ਜਿੱਦਾਂ ਬੈਠੀ ਦਾ ਆਪਾਂ ਚੌਂਕੜਾ ਮਾਰ ਕੇ, ਉਦਾਂ ਬੈਠੇ ਹੋ ਆ। ਤੇ ਆਪਾਂ ਪੂਰਾ ਬਲੌਗ, ਯਾਨੀ ਫੁੱਲ ਬਲੌਗ ਉੱਥੇ ਬਣਾਵਾਂਗੇ ਜਾ ਕੇ, ਪੂਰੀ ਹਿਸਟਰੀ ਜਾਣਨ ਦੀ ਕੋਸ਼ਿਸ਼ ਕਰਾਂਗੇ ਨਾ। ਤੇ ਬਹੁਤ ਕੁਝ ਹੈ ਐਕਸਪਲੋਰ ਕਰਨ ਨੂੰ ਇੱਧਰ ਨਾ, ਤੇ ਟਾਈਮ ਆਪਣੇ ਕੋਲ ਉਨਾ ਕੁ ਹੁੰਦਾ, ਕਿਉਂਕਿ ਜੇ ਤਾਂ ਲੌਂਗ ਟ੍ਰਿਪ ਕੱਢਿਆ ਜਾਵੇ ਵੱਡਾ, ਫਿਰ ਬਹੁਤ ਕੁਝ ਹੈ ਇੱਥੇ ਪਹਾੜਾਂ 'ਚ, ਬਹੁਤ ਕੁਝ ਦੇਖਣ ਨੂੰ ਹੈ ਨਾ। ਹਾਂਜੀ, ਤੇ ਇੱਕ ਚੀਜ਼ ਹੋਰ ਇੱਥੇ ਮੈਂ ਦੱਸਦਾ ਤੁਹਾਨੂੰ ਬਈ ਜਿਹੜੇ ਪਹਾੜ ਆ ਨਾ, ਪਹਾੜਾਂ ਦੇ ਵਿੱਚ ਕਿਤੇ ਤੁਸੀਂ ਵੀ ਦੇਖਿਆ ਹੋਊਗਾ, ਜਿਹੜੀ ਜਿੱਦਾਂ ਨਾ ਬੰਦਿਆਂ ਦੀ ਝਲਕ ਆਉਂਦੀ ਜਾਂ ਕਿਸੇ ਮਤਲਬ ਇਨਸਾਨੀ ਚਿਹਰੇ ਦੀ ਝਲਕ ਆਉਂਦੀ ਆ ਨਾ, ਤੇ ਉਹ ਵੀ ਬਹੁਤ ਕੁਛ ਆ ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ ਅੱਗੇ ਤੁਹਾਨੂੰ। ਉਹ ਵੀ ਨਾ ਨੇਚਰ ਦੇ ਬਣੇ ਹੋਏ ਆ ਜੀ, ਇਹ ਕਿਸੇ ਨੇ ਬਣਾਏ ਨਹੀਂ ਹੈਗੇ, ਕਿਸੇ ਨੇ ਤਰਾਸ਼ੇ ਨਹੀਂ ਹੈਗੇ, ਇਹ ਕੁਦਰਤ ਨੇ ਬਣਾਏ ਹੋਏ ਆ ਇਹ ਰਸਤੇ, ਇਹ ਪਹਾੜ। ਤੇ ਇਮੇਜਿਨ ਕਰਕੇ ਦੇਖੋ ਵੀ ਯਾਰ ਇਹ ਪਹਾੜ ਬਣੇ ਕਿੱਦਾਂ, ਜੇ ਬਣੇ ਤਾਂ ਫਿਰ ਇੱਥੇ ਕਿੱਦਾਂ, ਕਾਹਦੇ ਲਈ ਬਣੇ ਆ ਏਡੇ ਉੱਚੇ ਉੱਚੇ ਨਾ? ਤੇ ਕੁਐਸਚਨ ਤਾਂ ਕਈ ਆ ਹਨਾ, ਕਹਿੰਦੇ ਆ ਵੀ ਕਰੋੜਾਂ ਸਾਲ ਪਹਿਲਾਂ ਜਵਾਲਾਮੁਖੀ ਫਟੇ ਸੀਗੇ, ਕਰੋੜਾਂ ਅਰਬਾਂ ਸਾਲ ਪਹਿਲਾਂ, ਤੇ ਉਹਨਾਂ ਜਵਾਲਾਮੁਖੀਆਂ ਦੇ ਫਟਣ ਕਾਰਨ ਇਹ ਉੱਚੇ ਉੱਚੇ ਪਹਾੜ, ਉੱਚੀਆਂ ਉੱਚੀਆਂ ਚਟਾਨਾਂ ਬਣੀਆਂ ਆ, ਰਾਈਟ? ਤੇ ਸਾਇੰਸ ਤਾਂ ਇਹ ਕਹਿੰਦੀ ਆ। ਤੇ ਕਈ ਜਿਹੜੇ ਇਤਿਹਾਸ, ਜਾਣੀ ਜਿਹੜੇ ਧਰਮ ਨਾਲ ਰਿਲੇਟਡ ਆ, ਜਿੱਦਾਂ ਮੈਂ ਗਿਰਨਾਰ ਗਿਆ ਸੀਗਾ ਨਾ ਆਪਣੇ, ਤੇ ਗਿਰਨਾਰ ਦੇ ਵਿੱਚ ਜਿਹੜੇ ਪਹਾੜ ਆ ਨਾ, ਉੱਥੇ ਉਹਨਾਂ ਨੇ ਲਿਖਿਆ ਜਿਹੜਾ ਗਿਰਨਾਰ ਪਰਬਤ ਆ ਨਾ, ਕਹਿੰਦੇ ਵੀ ਉਹ ਯਾਨੀ ਕਰੋੜਾਂ ਸਾਲ ਪਹਿਲਾਂ ਨਾ ਉਹ ਉੱਥੇ ਸਥਾਪਿਤ ਹੋਇਆ ਤੇ ਉੱਥੇ ਇੱਕ ਬਹੁਤ ਡੂੰਘੀ ਖਾਈ ਸੀ, ਉਹਨੂੰ ਬ੍ਰਹਮ ਖਾਈ ਕਹਿੰਦੇ ਆ। ਤੇ ਉਹ ਉਦੋਂ ਕਹਿੰਦੇ ਪਹਾੜਾਂ ਨੂੰ ਖੰਭ ਹੁੰਦੇ ਸੀ। ਦੇਖੋ, ਇਹ ਵੀ ਲਿਖਤ ਵਿੱਚ ਹੈਗਾ ਆ ਕਹਿੰਦੇ। ਤੇ ਹੁਣ ਮਹਾਰਾਜ ਜਾਣਦਾ ਜੀ ਇਹ ਕੀ ਚੀਜ਼ ਸੀ ਤਾਂ ਕੀ ਹੈ, ਹਨਾ। ਤੇ ਬਾਕੀ ਇੰਨਾ ਹੈ ਵੀ ਜੋ ਕੁਝ ਵੀ ਆ ਹੈ ਬਹੁਤ ਬਿਊਟੀਫੁਲ ਆ, ਬਹੁਤ ਬਿਊਟੀਫੁਲ ਆ। ਤੇ ਸਾਡਾ ਇੰਡੀਆ ਇੰਨਾ ਸੋਹਣਾ ਹੈ ਨਾ ਬਈ ਸਾਨੂੰ ਕਿਸੇ ਅਦਰ ਕੰਟਰੀ 'ਚ ਤਾਂ ਘੁੰਮਣ ਜਾਣ ਦੀ ਲੋੜ ਹੀ ਨਹੀਂ ਹੈਗੀ।
ਅਦਰ ਕੰਟਰੀ 'ਚ ਘੁੰਮਣ ਜਾਣ ਦੀ ਸਾਨੂੰ ਲੋੜ ਨਹੀਂ ਹੈਗੀ। ਤੇ ਇੱਕ ਤੁਹਾਡੇ ਨਾਲ ਮੈਂ ਵਾਕਿਆ ਸਾਂਝਾ ਕਰਦਾ ਹਾਂ ਇਸੇ ਟ੍ਰਿਪ ਦਾ, ਤੁਸੀਂ ਵੀਡੀਓ ਦੇਖ ਹੀ ਲੈਣੀ ਆ ਉਹ ਵੀ, ਵੀ ਜਦੋਂ ਆਪਾਂ ਛਿਟਕੁਲ ਤੋਂ, ਚਿਟਕੁਲ ਕਹਿ ਲਓ ਜਾਂ ਛਿਟਕੁਲ ਕਹਿ ਲਓ, ਹਿੰਦੀ 'ਚ ਛਿਟਕੁਲ ਲਿਖਿਆ ਆ ਤੇ ਇੰਗਲਿਸ਼ 'ਚ CH ਨਾਲ ਚਿਟਕੁਲ ਲੱਗਦਾ। ਚਿਟਕੁਲ ਤੋਂ ਵਾਪਸ ਆ ਰਿਹਾ ਸੀਗਾ ਨਾ, ਤੇ ਉੱਥੇ ਮੈਨੂੰ ਇਜ਼ਰਾਈਲ ਦੇ ਦੋ ਲੜਕਾ ਲੜਕੀ ਮਿਲੇ ਨੇ, ਇੱਕ ਮੁੰਡਾ ਤੇ ਇੱਕ ਕੁੜੀ ਮਿਲੇ, ਤੇ ਉਹ ਮੇਰੇ ਨਾਲ ਸਾਂਗਲਾ ਤੱਕ ਆਏ ਨਾ। ਤੇ ਔਰ ਉਹ ਇੰਨੇ, ਦੇਖੋ, ਉਹਨਾਂ ਨੂੰ ਪੰਜਾਬੀ ਆਉਂਦੀ ਨਹੀਂ ਸੀ, ਪਰ ਮੈਨੂੰ ਉਹ ਪੁੱਛ ਰਹੇ ਸੀ, "ਤੁਹਾਡਾ ਕੀ ਨਾਮ ਹੈ?" ਹਨਾ, "ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ" ਕਹਿੰਦੇ ਸੀਗੇ। ਇਹਦਾ ਮਤਲਬ ਉਹ ਲੋਕੀ ਇਸ ਚੀਜ਼ ਨੂੰ ਫੋਲੋ ਕਰਦੇ ਆ, ਪੰਜਾਬ ਨੂੰ, ਪੰਜਾਬੀਅਤ ਨੂੰ, ਆਪਣੇ ਇੰਡੀਆ ਨੂੰ। ਉਹ ਮਤਲਬ ਉਹਨਾਂ 'ਚ ਐਕਸਾਈਟਮੈਂਟ ਆ ਵੀ ਸਾਡਾ ਮੁਲਕ ਬਹੁਤ ਸੋਹਣਾ ਆ ਇੰਡੀਆ, ਰਾਈਟ? ਉਹਨੂੰ ਦੇਖਣ ਆਉਂਦੇ ਆ। ਉਹਨੇ ਮੈਨੂੰ ਪੰਜਾਬ ਦੇ ਪਤਾ ਨਹੀਂ ਕਿੰਨੇ ਸ਼ਹਿਰਾਂ ਦੇ ਨਾਂ ਗਿਣ ਦਿੱਤੇ, ਕਹਿੰਦਾ ਮੈਂ ਆਹ ਸਾਰੇ ਘੁੰਮੇ ਆ, ਹਨਾ। ਇਹਦਾ ਮਤਲਬ ਵੀ ਸਾਡਾ ਇੰਡੀਆ ਬਹੁਤ ਸੋਹਣਾ ਆ। ਐਵੇਂ ਨਹੀਂ ਇਹਨੂੰ ਸੋਨੇ ਦੀ ਚਿੜੀ ਕਹਿੰਦੇ ਸੀਗੇ, ਉਹ ਹੈਗਾ ਆ ਯਾਰ, ਹਨਾ। ਤੇ ਸੋਨੇ ਦੀ ਚਿੜੀ ਕਹਿੰਦੇ ਨੇ ਵੀ ਸੋਨਾ ਬਹੁਤ ਹੁੰਦਾ ਸੀ ਇੱਥੇ ਨਾ। ਤੇ ਦੇਖੋ, ਬਿਊਟੀ ਤਾਂ ਅੱਜ ਵੀ ਬਹੁਤ ਆ ਇੰਡੀਆ ਦੇ ਕੋਲ, ਬਹੁਤ ਜ਼ਿਆਦਾ ਬਿਊਟੀ ਆ ਭਾਜੀ। ਅਸੀਂ ਐਵੇਂ ਬਾਹਰਲੇ ਦੇਸ਼ਾਂ ਦੀਆਂ ਤਾਰੀਫਾਂ ਕਰਦੇ ਰਹਿੰਦੇ ਆ, ਸਵਿਟਜ਼ਰਲੈਂਡ ਇਹ ਆ, ਯੂਰਪ 'ਚ ਇਹ ਆ। ਯਾਰ, ਸਾਡਾ ਇੰਡੀਆ ਕਿਹੜੀ ਚੀਜ਼ ਨਾਲੋਂ ਘੱਟ ਆ? ਤੁਹਾਨੂੰ ਲੱਗਦਾ ਕਿਸੇ ਐਂਗਲ ਨਾਲੋਂ ਘੱਟ ਆ? ਐਕਚੁਅਲ ਦੇ ਵਿੱਚ ਸਾਡੇ ਕੋਲ ਟਾਈਮ ਹੀ ਨਹੀਂ ਯਾਰ ਇੰਡੀਆ ਘੁੰਮਣ ਦਾ। ਅਸੀਂ ਲੱਖ 2 ਲੱਖ ਲਾ ਕੇ ਨਾ ਯੂਰਪ ਕੰਟਰੀਆਂ ਤੋਂ ਘੁੰਮ ਲੈਂਦੇ ਆ, ਹਨਾ, ਦੁਬਈ ਘੁੰਮ ਲੈਂਦੇ, ਥਾਈਲੈਂਡ ਘੁੰਮ ਲੈਂਦੇ, ਸਿੰਗਾਪੁਰ ਘੁੰਮ ਲੈਂਦੇ ਆ, ਕੰਬੋਡੀਆ ਘੁੰਮ ਲੈਂਦੇ ਆ, ਬਟ ਆਪਣੇ ਇੰਡੀਆ ਨੂੰ ਕਦੀ ਘੁੰਮਣ ਲਈ ਅਸੀਂ ਪੈਸੇ ਬਹੁਤ ਘੱਟ ਲਾਉਂਦੇ ਆ। ਇਹ ਰਿਐਲਿਟੀ ਆ ਭਾਜੀ, ਇਹ ਸੱਚੀ ਗੱਲ ਆ, ਹਨਾ। ਚੰਗੀ ਲੱਗੀ ਤਾਂ ਕਮੈਂਟ ਜ਼ਰੂਰ ਕਰਿਓ। ਤੇ ਆਪਣਾ ਤਾਂ ਇੱਕੋ ਹੀ ਮੁੱਦਾ ਹੈ ਜੀ, ਇੱਕੋ ਹੀ ਟੌਪਿਕ, ਇੱਕੋ ਹੀ ਜਾਣੀ ਆਪਣਾ ਹੈਗਾ ਆ, ਨੇਮ ਬਣਾ ਲਿਆ, ਇੰਡੀਆ ਘੁੰਮਣਾ ਆਪਾਂ ਰੱਜ ਕੇ, ਹਰ ਚੀਜ਼ ਉਹ ਐਕਸਪਲੋਰ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੀ ਕਿਸੇ ਨੇ ਨਹੀਂ ਦੇਖੀ ਹੋਈ ਨਾ। ਟਾਈਮ ਤਾਂ ਲੱਗਦਾ ਹਰ ਚੀਜ਼ ਨੂੰ। ਔਰ ਇਹਦੀ ਇੱਕ ਮੈਨੂੰ ਮਿਸਾਲ ਮਿਲੀ ਆ, ਕੋਲਕਾਤਾ ਤੋਂ ਆਂਟੀ ਅੰਕਲ ਜੀ ਆਏ ਆ, 70 ਤੋਂ 75 ਸਾਲ ਉਹਨਾਂ ਦੀ ਏਜ ਸੀਗੀ ਔਰ ਉਹਨਾਂ ਨੇ ਤਕਰੀਬਨ ਸਾਰਾ ਇੰਡੀਆ ਖਾ ਲਿਆ, ਸਾਰਾ ਇੰਡੀਆ ਘੁੰਮ ਲਿਆ, ਰਾਈਟ। ਉਹਦੀ ਵੀਡੀਓ ਵੀ ਮੈਂ ਪਾਉਂਗਾ, ਤੁਸੀਂ ਚੈੱਕ ਕਰਿਓ, ਹਨਾ। ਤੇ ਵੀਡੀਓ ਦੇਖ ਕੇ ਦੇਖਦੇ ਆ ਕਿੰਨੇ ਕੁ ਜਾਣੇ ਇੱਧਰ ਨੂੰ ਆਉਂਦੇ ਆ, ਹਨਾ। ਤੇ ਚਲੋ ਦੇਖੀ ਚਲੋ। ਤੇ ਤੁਹਾਡਾ ਵੀਰਾ ਸੋਲੋ ਟਰੈਵਲਰ, ਇਕੱਲਾ, ਵਨ ਮੈਨ ਆਰਮੀ। ਤੇ ਇਹ ਗੁਰੂ ਮਹਾਰਾਜ ਦੀ ਕਿਰਪਾ ਹੀ ਆ ਜੀ, ਓਟ ਆਸਰਾ ਲੈ ਕੇ ਚੱਲੀਦਾ ਆ ਜੀ, ਨਹੀਂ ਤਾਂ ਇਹਨਾਂ ਰੋਡਾਂ ਦੇ ਉੱਤੇ ਇਕੱਲਾ ਚੱਲਣਾ ਮੈਨੂੰ ਨਹੀਂ ਲੱਗਦਾ, ਮੈਂ ਨਹੀਂ ਕੋਈ ਦੇਖਿਆ, ਰਾਈਟ। ਹਾਂ, ਇੱਕ ਮੇਰਾ ਵੀਰਾ ਹੈਗਾ, ਇੱਕ ਜਾਂ ਦੋ ਵੀਰੇ ਹੈਗੇ ਆ ਜਿਹੜੇ ਸੋਲੋ ਟਰੈਵਲਰ ਆ। ਮੈਂ ਪਹਿਲਾਂ ਨਹੀਂ ਸੀ ਸੋਲੋ ਟਰੈਵਲਿੰਗ ਕਰਦਾ, ਬਟ ਜਦੋਂ ਤੋਂ ਮੈਂ ਸੱਚ ਪਾਸ ਦਾ ਟੂਰ ਲਾ ਕੇ ਆਇਆ, ਟ੍ਰਿਪ ਲਾ ਕੇ ਆਇਆ ਨਾ, ਉਸ ਤੋਂ ਬਾਅਦ ਹੌਸਲੇ ਬੁਲੰਦ ਹੋ ਗਏ ਜੀ। ਤੇ ਹੁਣ ਤਾਂ ਆਪਾਂ ਮੰਨਦੇ ਨਹੀਂ, ਹੁਣ ਤਾਂ ਜਿੱਥੇ ਨੂੰ ਮਰਜ਼ੀ ਇਕੱਲਿਆਂ ਨੂੰ ਤੋਰ ਦੋ ਤੇ ਬਹੁਤ ਸਵਾਦ ਆਉਂਦਾ ਜੀ ਇਕੱਲੇ ਰਹਿ ਕੇ, ਮਤਲਬ ਇਕੱਲੇ ਰੋਡ ਟ੍ਰਿਪ ਕਰਕੇ। ਜੇ ਤੁਸੀਂ ਐਜ਼ ਏ ਆਪਣੇ ਵਰਕ ਲਈ ਵੀ ਜਾਂਦੇ, ਕਿਉਂਕਿ ਮੇਰਾ ਇਹ ਵਰਕ ਵੀ ਆ ਹੁਣ, ਮੇਰਾ ਇਹ ਬਿਜ਼ਨਸ ਵੀ ਆ, ਤੇ ਫਿਰ ਤੁਹਾਨੂੰ ਕੋਈ ਡਿਸਟਰਬ ਨਾ ਕਰੇ ਤਾਂ ਤੁਸੀਂ ਜ਼ਿਆਦਾ ਵਧੀਆ ਤਰੀਕੇ ਨਾਲ ਕੰਮ ਕਰ ਪਾਓਗੇ ਨਾ। ਤੇ ਚਲੋ ਦੇਖੀ ਚਲੋ ਵਿਊ ਇੱਥੇ ਦੇ। ਲਓ ਜੀ, ਇਹ ਆਪਾਂ ਹੁਣ kalpa ਤੋਂ ਚੱਲ ਕੇ, Reckong Peo ਤੋਂ ਚੱਲ ਕੇ, ਰੀਕੋਂਗ ਪੀਓ ਤੋਂ ਚੱਲ ਕੇ ਹੁਣ ਪਹੁੰਚਿਆ pooh। ਤੇ ਬਹੁਤ ਵਧੀਆ ਕਹਿੰਦੇ, ਬਹੁਤ ਵੱਡਾ ਸ਼ਹਿਰ ਹੈ ਇਹ ਵੀ pooh। ਤੇ last petrol pump ਵੀ ਇੱਥੇ ਹੀ ਆ, ਇਸ ਤੋਂ ਅੱਗੇ ਵੀ ਪੈਟਰੋਲ ਪੰਪ ਨਹੀਂ ਹੈਗਾ ਨਾ। ਤੇ ਚਲੋ ਚੱਲਦੇ ਆ ਤੇ ਨਾਲੇ ਕੁਝ ਛਕਦੇ ਆ, ਭੁੱਖ ਵੀ ਬਹੁਤ ਲੱਗੀ ਹੋਈ ਆ। ਤੇ ਤਕਰੀਬਨ 8:50 ਮਿੰਟ ਹੋਏ ਆ ਤੇ ਆਪਾਂ ਚੱਲੇ ਸੀ 7 ਵਜੇ, ਤੇ ਇੱਥੇ ਤੱਕ ਪਹੁੰਚਣ ਨੂੰ ਸਾਨੂੰ ਤਕਰੀਬਨ 2 ਘੰਟੇ ਲੱਗ ਗਏ ਤੇ ਰੁਕਦੇ ਰੁਕਾਉਂਦੇ ਆਏ ਆ ਬਾਬਿਓ, ਹਨਾ। ਤੇ ਇਹ ਹੈ ਜੀ ਪਿਊ ਦੀ ਬਿਊਟੀ, ਤਾਂ ਇੰਜੋਏ ਕਰੋ ਕਹਿੰਦੇ ਬਿਊਟੀ ਇਸ ਵੈਲੀ ਦੀ, ਲਿਖ ਕੇ ਲਾਇਆ ਇਹਨਾਂ ਨੇ। ਤੇ ਜਦੋਂ ਇੱਥੇ ਸਨੋ ਪੈਂਦੀ ਆ ਤੇ ਬਹੁਤ ਹੀ ਜ਼ਬਰਦਸਤ ਵਿਊ ਹੁੰਦੇ ਆ, ਹਨਾ, ਵਾਈਟ ਬਿਊਟੀ ਬਣ ਜਾਂਦੀ ਹੈ ਇੱਥੇ ਦੀ ਉਹ, ਰਾਈਟ। ਤੇ ਚਲੋ, ਤੇ ਇਹ ਕੁਝ ਬਿਊਟੀ ਆ ਜੀ pooh ਦੀ, POOH, pooh, right. ਉਹ ਮੰਦਿਰ ਦੇਖੋ ਕਿੰਨੀ ਉੱਚੀ ਆ, ਇਹ ਦਿਸਿਆ? ਹਾਂ, ਉਹ ਦਿਸ ਪਿਆ, ਇਹ ਆ ਦੇਖੋ pooh। ਤੇ pooh ਨੂੰ ਜਾਣ ਲਈ ਸਾਨੂੰ ਪਹਾੜ ਦੇ ਉੱਪਰ ਚੜ੍ਹਨਾ ਪੈਣਾ ਸੀ, ਉਹ ਸਾਹਮਣੇ pooh ਦੀਂਹਦਾ ਆ। ਤੇ ਅਸੀਂ ਆਏ ਆ ਥੱਲਿਓਂ ਰੋਡ ਤੋਂ, ਆਹ ਜਿਹੜਾ ਰੋਡ ਆ ਰਿਹਾ ਨੀਚੇ ਨੀਚੇ। ਤੇ ਹੁਣ ਇੱਥੋਂ ਪਤਾ ਕੀਤਾ ਆ ਤੇ ਰੋਟੀ ਲਈ ਹੈਗਾ ਰੈਸਟੋਰੈਂਟ ਅੱਗੇ, ਇੱਕ ਢਾਬਾ ਹੈਗਾ ਆ। ਇਸ ਤੋਂ ਅੱਗੇ 1-1.5 ਕਿਲੋਮੀਟਰ ਤੇ ਪੰਪ ਆ ਤੇ ਲਾਸਟ ਪੰਪ ਉਹੀ ਆ pooh ਦਾ, ਤੇ ਉਸ ਤੋਂ ਅੱਗੇ ਕੋਈ ਪੰਪ ਨਹੀਂ ਹੈਗਾ। ਤੇ ਜਦੋਂ ਵੀ ਤੇਲ, ਮਤਲਬ ਕਿ ਜਦੋਂ ਵੀ ਇੱਧਰ ਆਉਣਾ ਤੁਸੀਂ, ਤੇਲ ਇੱਥੋਂ ਫੁੱਲ ਟੈਂਕੀਆਂ ਕਰਾ ਲੈਣੀਆਂ। ਹੋ ਸਕੇ ਤਾਂ ਇੱਕ ਸਪੇਅਰ ਟੈਂਕ ਰੱਖ ਲਓ, ਉਹਦੇ 'ਚ ਥੋੜਾ ਜਿਹਾ ਰੱਖ ਲਓ ਤੇਲ, ਹੈਨਾ। ਤੇ ਆਜੋ ਜੀ, ਚੱਲਦੇ ਆਂ ਸਫ਼ਰ 'ਚ ਅੱਗੇ, kaza ਦੇ ਨਜ਼ਾਰੇ। ਓਏ ਹੋਏ ਹੋਏ, ਸਵਾਦ ਆ ਪੂਰਾ ਬਾਬਿਓ। ਲਓ ਜੀ, ਆ ਗਿਆ ਆਪਣਾ, ਇਹ ਹੈਗਾ Lungta Cafe, special ਥਾਲੀ ਵੀ ਆ। ਭੁੱਖ ਬਹੁਤ ਲੱਗੀ ਹੋਈ ਆ ਤੇ ਹੁਣ ਖਾਧਾ ਜਾਊਗਾ ਇੱਥੇ ਫੁਲਕਾ। ਬ੍ਰੇਕਫਾਸਟ ਵੀ ਨਹੀਂ ਕੀਤਾ ਸੀ ਅੱਜ ਨਾ, ਬ੍ਰੇਕਫਾਸਟ ਨਹੀਂ ਹੁਣ ਕੀਤੀਆਂ ਸੀ। ਤੇ ਹੁਣ Lungta Cafe ਤੇ ਚਲਦੇ ਆਂ, ਦੇਖਦੇ ਆਂ ਕੀ ਕੁਛ ਹੈ ਖਾਣ ਨੂੰ ਇੱਥੇ।
ਤੇ रिसेप्शन पे तो नहीं है कोई? हाँ जी, सत श्री अकाल।
ਸਤ ਸ਼੍ਰੀ ਅਕਾਲ ਜੀ।
क्या हाल है?
बढ़िया, आप सुनाइए।
बहुत बढ़िया जी। खाने को क्या क्या मिलेगा जी?
ब्रेकफास्ट है अभी।
ब्रेकफास्ट है, ब्रेकफास्ट में क्या होगा जी?
ब्रेकफास्ट में पराठे हैं।
ओके, पर रोटी भी मिल सकती है कि नहीं मिलेगी?
रोटी नहीं मिलेगी जी।
नहीं मिलेगी ना?
ब्रेकफास्ट ही मिलेगा।
तो ठीक है, परोठे दीजिए ऑनियन वाले। ठीक है जी।
कितना?
पहले एक दो तो बटर लगाना ना, ऑयल मत लगाना। ठीक है जी।
पराठे के साथ कुछ लेंगे? दही?
हाँ, दे दो, ਦਹੀਂ ਦੇ ਦਿਓ। ਤੇ ਇੱਥੇ ਦਾ ਕੁਝ ਵਿਊ ਆ ਬਾਹਰਲੀ ਸਾਈਡ ਦਾ। ਵਾਹ, ਬਹੁਤ ਵਧੀਆ ਜਗ੍ਹਾ ਬਣਾਇਆ ਇਹਨਾਂ ਨੇ ਢਾਬਾ। ਵਿਊ ਬਹੁਤ ਸ਼ਾਨਦਾਰ ਆ। ਇਹ ਥੱਲੇ ਨਾ ਪੌੜੀਆਂ ਵਾਲੇ ਖੇਤ ਬਣਾਏ ਹੋਆ ਨਾ, ਜਿੱਦਾਂ ਇਹਨਾਂ ਨੇ ਮਤਲਬ ਕਿ ਜਿੱਦਾਂ ਨੀਆਂ ਭਰੀਆਂ ਹੁੰਦੀਆਂ, ਇਹਦੇ ਨਾਲ ਕੀ ਆ ਵੀ ਪਹਾੜ ਥੱਲੇ ਨਹੀਂ ਡਿੱਗਦਾ ਇਹ, ਜਿੱਦਾਂ ਥੱਲੇ ਪਾਣੀ ਵਗਦਾ ਤੇ ਖੁਰਦਾ ਨਹੀਂ ਹੈਗਾ ਨਾ, ਇਹਦੇ ਕਰਕੇ ਬਣਾਇਆ ਹੋਇਆ ਇਹਨਾਂ ਨੇ ਇਦਾਂ। ਤੇ ਬਹੁਤ ਮਿਹਨਤ ਆਉਂਦੀ ਆ। ਪਰੌਂਠੇ ਬਹੁਤ ਸਵਾਦ ਆ ਗਏ ਆ। ਤੇ ਪਰੌਂਠੇ ਟੇਸਟੀ ਆ ਤੇ ਉੱਪਰੋਂ ਵਿਊ। अचार दे दो। आप भी फोटोग्राफर बनेंगे हो तो यहाँ तकरीबन यूट्यूबर सभी रुकते हैं ना?
हाँ जी।
है ना?
हाँ जी।
इससे आगे कोई ढाबा है, नहीं है?
है।
आगे है?
हाँ जी, नाको।
नाको वो कितनी दूर है यहाँ से?
35 किलोमीटर।
Okay okay. तो यो जो मम्मी है, ये नाको में है?
कौन है?
यो मम्मी नहीं बनी हुई एक साधु?
अच्छा अच्छा, मम्मी।
ये है।
मम्मी आगे है।
कहाँ पे है?
तब है नाको से, नाको से 20 किलोमीटर आगे। Lungta Cafe.
Lungta.
हाँ जी।
ਤੇ Lungta Cafe ਆ ਗਿਆ ਪੂਹ ਦੇ ਵਿੱਚ।
हाँ जी।
POOH, pooh.
हाँ जी, हाँ जी, बिल्कुल सही।
वीडियो होना है ना?
हाँ जी, हाँ जी।
ना? तो इससे आगे एक ही पेट्रोल पंप है ना, बोलते हैं?
हाँ जी, kaza में।
Kaza में है ना? तो परोठे बढ़िया, बहुत बढ़िया मैडम ने बना के खिलाए। क्या नाम है आपका?
सुनीता।
सुनीता जी, ये नेपाल से है। तो मैं इससे बात करवाता हूँ, पहले मैं खा लूँ, उसके बाद करवाता हूँ। बहुत बढ़िया व्यू है और इतने बढ़िया व्यू में ऐसे परोठे मिल जाए तो सोने पे सुहागे वाली बात है ना।
हाँ जी। Kalpa.
Kalpa में।
Kalpa. बहुत सुंदर जगह है kalpa.
मैं ले जाता हूँ, बट लेह से बढ़िया है ये।
लेह कितनी बार गए हैं आप?
दो बार, दो तीन बार।
अच्छा।
एक दफा मनाली तरफ से गया हूँ।
अच्छा।
पूरा राउंड लगाया, फिर नुब्रा गया हूँ, पेंगोंग गया हूँ, खुरदुंगला, सारा घूमा।
खुरदुंगला किस साइड पड़ता है?
लेह से आगे, लेह से आगे नुब्रा वाली साइड।
अच्छा।
रास्ते में पड़ता है। बहुत टॉप है, बड़ी पूरा टॉप पे जो है ना, इंडिया का तो टॉपेस्ट ही है वो।
अच्छा।
तो वहाँ ज्यादा रुकना नहीं पड़ता, जो रुकोगे ना आपकी सांस में प्रॉब्लम आ जाएगी।
हाँ, जो नीचे से लोग आते हैं उनको होती है ब्रीदिंग प्रॉब्लम।
अरे यहाँ नहीं, वहाँ की बात कर रहा हूँ।
यहाँ भी होती है।
यहाँ ठीक है, चलो मैं तो यूज्ड टू हो गया हूँ, तो मैं तो घूमता ही रहता हूँ। एक साल हो गया मेरे को यूट्यूब चैनल बनाए हुए। वो चैनल का नाम है जी, गाड़ी पे लिखा हुआ है। तो मैं अकेले ही चलता हूँ, सोलो ट्रैवलर हूँ।
सोलो ट्रैवलिंग करते हो आप?
मैं दिखाता हूँ गाड़ी में मैंने क्या क्या रखा है, बेड लगा रखा है।
बेड भी है?
मेरे पास सारा कुछ खाने पीने का सामान भी है ना, वो क्या बोलते हैं, सिलेंडर पड़ा हुआ है।
खाना बनाते हो खुद ही?
हाँ, अभी मैं सच पास गया था।
कहाँ?
तो सच पास पड़ता है बैरागढ़ की तरफ।
अच्छा।
बैरागढ़ मीन चंबा वाली साइड, चंबा से आगे बैरागढ़, उसके बाद सच पास। वहाँ अभी भी 20-20 फुट बर्फ है।
अभी भी?
अभी मैं फोटो दिखाता हूँ। तो मैंने वहाँ चूल्हे के ऊपर कैंपिंग की है।